ਰਾਜੂ ਕੌਣ ਹੈ? ਚੱਲ ਮੈਂ ਕਿਹਾ ਫੜ ਕੇ ਇਹਨੂੰ। ਕੀ ਲੱਗਦਾ ਹੈ ਕਿਹਦਾ ਬੋਸਾ ਤੇ ਕਿੱਥੋਂ ਆਇਆ? ਕਿੰਨਾ ਟਾਈਮ ਹੋ ਗਿਆ? ਗੱਭਰੂ ਨੌਜਵਾਨ ਸੀਗਾ, ਘਰੋਂ ਬਾਹਰ ਮਰ ਗਿਆ ਖੇਤ ਦੇ ਵਿੱਚ। ਬੋਲੋ, ਸੱਚ ਹੈ?
ਸਹੀ ਹੈ ਬਾਬਾ।
ਸੁਣ।
ਸੰਭਲ ਕੇ ਖੜ ਜਵਾਨਾ, ਆ ਗਿਆ ਬੁਰਾ ਜਮਾਨਾ। ਸੰਭਲ ਕੇ ਖੜ ਜਵਾਨਾ, ਆ ਗਿਆ ਬੁਰਾ ਜਮਾਨਾ। ਲਾ ਤੂੰ ਵੇਖ ਦੇ ਵਿੱਚ ਵੇਖ ਫਿਰ ਤੈਨੂੰ ਬਾਬਾ, ਸੋਹਣੇ ਲੱਗਦੇ ਤੇਰੇ ਕੇਸ ਵੇ ਭੈਰੋ ਬਾਬਾ, ਸੋਹਣੇ ਲੱਗਦੇ ਤੇਰੇ ਕੇਸ ਵੇ ਭੈਰੋ ਬਾਬਾ, ਸੋਹਣੇ ਲੱਗਦੇ ਤੇਰੇ ਕੇਸ ਮੇਰੇ ਭੈਰੋ ਛੜੀਆ।
ਫਿਰ ਮੇਰੇ ਵੀਰ ਨੇ ਕਿਸੇ ਭੈਣ ਨੇ ਕਣ ਪਾਏ ਐ, ਘਰ ਵਾਸਤੇ ਕਣ ਪਾਏ ਹੋਣ, ਪਹਿਲੀ ਵਾਰੀ ਦੀਵਾਨ ਦੇ ਵਿੱਚ ਆਏ ਹੋਣ, ਜੇ ਕੋਈ ਮੇਰੀ ਵੀਰ ਨੇ ਕਿਸੇ ਭੈਣ ਨੇ ਕਣ ਪਾਏ ਐ, ਉਹ ਆ ਸਕਦੇ ਆ। ਕਣ ਪਾਏ ਐ ਘਰ ਵਾਸਤੇ, ਬੱਚੀਆਂ ਵਾਸਤੇ, ਸਰੀਰਾਂ ਵਾਸਤੇ। ਜੇ ਕੋਈ ਮੇਰੇ ਵੀਰ ਨੇ ਕਿਸੇ ਭੈਣ ਨੇ ਕਣ ਪਾਏ ਐ, ਉਹ ਆ ਸਕਦੇ ਆ। ਇੱਕ ਹੈ, ਦੋ ਹੈ, ਤਿੰਨ ਹੈ, ਆਪਦੀ ਜਗ੍ਹਾ ਤੇ ਖੜੇ ਹੋ ਜਾਓ, ਬਾਬਾ ਨਿਸ਼ਾਨੀ ਲਊਗਾ, ਉਸ ਤੋਂ ਬਾਅਦ ਹੀ ਪੁੱਛਾਂ ਨਿਕਲਣਗੀਆਂ। ਜੇ ਕੋਈ ਮੇਰਾ ਵੀਰ ਕਿਸੇ ਭੈਣ ਨੇ ਕਣ ਪਾਏ ਹੈ, ਉਹ ਆ ਸਕਦਾ ਹੈ ਘਰ ਵਾਸਤੇ, ਬੱਚੀਆਂ ਦੇ ਸਰੀਰ ਵਾਸਤੇ। ਜੇ ਕੋਈ ਮੇਰੇ ਵੀਰ ਨੇ ਕਣ ਪਾਏ ਹੈ, ਆ ਸਕਦਾ। ਹਾਂ ਬੇਬੇ, ਘਰ ਵਾਸਤੇ ਪਾਏ ਹੈ, ਤੁਸੀਂ ਵੀ ਘਰ ਵਾਸਤੇ ਪਾਏ ਹੈ। ਹੁਣ ਸੁਣੋ ਕਿਹਦੀ ਪੁੱਛ ਹੈ। ਚੱਲ ਵੀ।
ਉਹ ਤੁਰਿਆ ਫਿਰਿਆ ਡੰਡਾ ਤੇ ਲਈ ਖੇਤ ਘਰ ਬਾਬਾ, ਖੇਤ ਘਰ ਬਾਬਾ, ਤੁਰਿਆ ਬਾਬੇ ਵਾਲਾ ਜੀ, ਖੇਤ ਘਰ ਬਾਬਾ, ਖੇਤ ਘਰ ਬਾਬਾ। ਉਹ ਨਾਲ ਪੀਰ ਲੱਖਾਂ ਦਾ ਦਾਤਾ, ਜੀਨੇ ਨੇ ਆਵਾਜ਼ ਜਲਾਤਾ। ਐ।
ਜਿਨ੍ਹਾਂ ਦੇ ਪਰਿਵਾਰ ਦੇ ਵਿੱਚ, ਭਾਈਚਾਰੇ ਦੇ ਵਿੱਚ ਨਾਮ ਹੋਵੇ ਸੁਭਾਸ਼, ਮਮਤਾ ਜਾਂ ਸੁਭਾਸ਼, ਉਹਨਾਂ ਦੇ ਗਾਣਾ ਬਾਬੇ ਦੀ ਦਰਬਾਰ ਵੱਲੋਂ ਬਾਜ ਵੱਜੀ ਹੈ। ਸੁਭਾਸ਼ ਜਾਂ ਮਮਤਾ, ਜੇ ਕੋਈ ਮੇਰੇ ਵੀਰ ਨੇ ਕਣ ਪਾਏ ਹੈ ਉਹ ਆ ਸਕਦਾ। ਕੀ ਨਾਮ ਹੈ? ਸੁਭਾਸ਼ ਨਾਮ ਹੈ। ਚੱਲ ਵੀ।
ਅੱਲਾ ਕਾਤੇ ਫੇ ਪਲਨ ਸਿਰਾਣਾ ਹਾਏ ਕਾਤੇ ਫੇ ਪਲਨ ਸਿਰਾਣਾ ਝੂਠਾ ਦਿਖੀ ਨਾ ਮੈਨੂੰ gadi wale ਬਜ਼ੁਰਗਾਂ ਵੇ, gadi wale ਬਜ਼ੁਰਗਾਂ ਵੇ, ਅੱਖ ਤੈਨੂੰ ਵੀ ਸ਼ਰਮਾ ਮੈਨੂੰ, gadi wale ਬਜ਼ੁਰਗਾਂ ਵੇ, ਲੱਖਾਂ ਤੈਨੂੰ ਵੀ ਸ਼ਰਮਾ ਮੈਨੂੰ, ਲੱਖਾਂ ਤੈਨੂੰ ਵੀ ਸ਼ਰਮਾ ਮੈਨੂੰ। ਆਏ ਗੱਡੀ ਵਾਲਿਆਂ ਬਜ਼ੁਰਗਾਂ ਵਾ।
ਹੁਣ ਆਏ ਪੁੱਛਦੇ ਹੋ ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਇੰਨੀਆਂ ਸਮੱਸਿਆ ਚੱਲਦੀਆਂ, ਕਰਦੇ ਕੀ ਹੈ, ਹੁੰਦਾ ਕੀ ਹੈ? ਦਿੱਕਤਾਂ ਚੱਲੀ ਜਾਂਦੇ ਨੂੰ ਕਾਫੀ ਟਾਈਮ ਹੋ ਚੁੱਕਿਆ ਹੈ, ਕਿਸੇ ਪਾਸੇ ਕੋਈ ਆਰਾਮ ਨਹੀਂ ਆਈ ਜਾਂਦਾ। ਸਹੀ ਹੈ। ਅਚਾਨਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ, ਕਿਹਦੇ ਬਣਦੀ ਹੈ? ਤੁਹਾਡੇ ਬਣਦੀ ਹੈ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਜਣੇ ਕੌਣ ਹੈ? ਕਿੰਨੇ ਆ?
ਛੇ ਹੈ। ਲੱਖਾਂ ਦੀ ਗਿਰੀ ਭਜਨ ਬਣਾਵੇ ਹਾਇਆ ਮਨ ਸਮਝਾ ਕੇ ਚਰਖਾ ਦੇ ਹਾਲੇ ਕੱਟ ਲੈ ਕੱਟ ਲੈ ਕੱਟ ਲੈ ਮੋੜੀਏ, ਕੱਟ ਲੈ ਮੋੜੀਏ ਆ ਕੇ ਚਰਖਾ ਬੋਲ ਪਿਆ, ਕੱਟ ਲੈ ਮੋੜੀਏ ਆ ਕੇ ਚਰਖਾ ਬੋਲ।
ਵਾਹ, ਬਹੁਤ ਸੋਹਣੀ।
ਛੇ ਸਦੱਸਿਆ ਤੁਸੀਂ ਪਰਿਵਾਰ ਦੇ ਵਿੱਚ, ਛੀਆਂ ਸਦੱਸਿਆਂ ਦੇ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ। ਕੁਛ ਟਾਈਮ ਆਰਾਮ ਆ ਜਾਂਦਾ ਹੈ, ਫੇਰ ਸਰੀਰ ਉਵੇਂ ਹੋ ਜਾਂਦੇ ਹੈ। ਦਰਦ ਦੀ ਕਹਾਣੀ ਬਣਦੀ ਹੈ, ਅਚਾਨਕ ਦਰਦ ਹੁੰਦਾ ਹੈ ਪੂਰੇ ਸਰੀਰ ਦੇ ਵਿੱਚ, ਸਿਰ ਤੋਂ ਲੈ ਕੇ ਪੈਰਾਂ ਤਾਈਂ ਇੱਛਾ ਆਉਂਦੀ ਹੈ। ਕਿਤੇ ਆਉਂਦੀ ਹੈ, ਮਿੱਟੀ ਵਾਂਗੂ ਮਿੱਟੀ ਸਰੀਰ ਬਣ ਜਾਂਦਾ ਹੈ। ਕਈ ਵਾਰੀ ਉੱਠਣ ਦੀ ਪਹੁੰਚ ਨਹੀਂ ਪੈਂਦੀ ਗੀ, ਇੱਜਾ ਸਰੀਰ ਹੋ ਜਾਂਦਾ ਹੈ। ਗੱਦੀ ਗੱਦੀ ਕੌਣ ਕਰਦਾ ਹੈ? ਕਿੰਨਾ ਟਾਈਮ ਹੋ ਗਿਆ ਹੈ?
ਸਾਲ ਹੋ ਗਿਆ ਇੱਕ ਸਾਲ।
ਜਿੱਤੇ ਦੀ ਗੱਦੀ ਲਵਾਈ ਹੈ ਉੱਤੇ ਦਾ ਸਰੀਰ ਜਮਾਂ ਹੀ ਬਚ ਗਿਆ। ਗੱਲ ਸੱਚ ਹੈ?
ਵਧੀਆ ਸੱਚ।
ਚੱਲ। ਕੋਈ ਬੱਚਿਆਂ ਦੇ ਸਰੀਰ ਨੂੰ ਦਿੱਕਤ ਬਣ ਗਈ ਸੀ, ਇਨਫੈਕਸ਼ਨ ਕਿਤੇ ਬਣ ਗਈ ਸੀ,
ਤਿੰਨ ਕੁੜੀਆਂ ਦੀਆਂ।
ਇਨਫੈਕਸ਼ਨ ਬਣ ਗਈ, ਦਵਾਈ ਚੱਲੀ ਜਾਂਦੀ ਹੈ। ਹਸਪੀਟਲ ਦੇ ਵਿੱਚ ਐਡਮਿਟ ਕੌਣ ਰਿਹਾ ਸੀ? ਪੰਜ ਦਿਨ ਐਡਮਿਟ ਕੌਣ ਰਿਹਾ ਸੀ? ਬਾਬਾ ਐ ਕਿਉਂ ਆਵਾਜ਼ ਮਾਰੀ ਜਾਂਦਾ? ਇਹਨਾਂ ਦਾ ਕੋਈ ਜੀ ਮਰ ਗਿਆ, ਕੋਈ ਤੁਹਾਡਾ ਜੀ ਮਰ ਗਿਆ ਕਿ ਕੌਣ ਮਰ ਗਿਆ ਏ?
ਬਾਬਾ ਜਿਹੜਾ
ਕਿੰਨਾ ਟਾਈਮ ਹੋ ਗਿਆ?
ਕਾਫੀ ਟਾਈਮ ਹੋ ਗਿਆ,
ਹੋ ਗਿਆ ਕੋਈ ਪੰਜਾਹ ਸੱਠ ਸਾਲ
ਹੋ ਹੀ ਗਿਆ, ਹੋ ਗਿਆ।
ਮਰ ਗਿਆ। ਪੌਣ ਕਿਹਨੂੰ ਲੱਗਦੀ ਹੈ? ਗੋਟ ਕਿਹਨੂੰ ਆਉਂਦੀ ਹੈ? ਆ ਦੇਖ ਲਾ, ਚੱਲੀ ਗੱਲਾਂ।
ਸ਼੍ਰੀ ਵਿਸ਼ਨੂੰ ਮੋੜੀ ਰੂਪ ਬਣਾਇਆ, ਭਸਮਾਸੁਰ ਦਾ ਅੰਤ ਕਰਾਇਆ। ਵਿਸ਼ਨੂੰ ਮੋੜੀ ਰੂਪ ਬਣਾਇਆ, ਭਸਮਾਸੁਰ ਦਾ ਅੰਤ ਕਰਾਇਆ।
ਇੱਕ ਰਾਤ ਸੁਸੀ ਮਾਰ ਬਣਾ ਬੈਠਾ ਮਾਂ ਬਣਾ ਕੇ ਚਰਖਾ ਬੋਲ ਪਿਆ। ਕੱਟ ਲੈ ਕੱਟ ਲੈ ਕੱਟ ਲੈ ਕੱਟ ਲੈ ਮੋਰੀਏ ਆ ਕੇ ਚਰਖਾ ਬੋਲ ਪਿਆ। ਕੱਟ ਲੈ ਮੋਰੀਏ ਆ ਕੇ ਚਰਖਾ ਬੋਲ ਪਿਆ। ਓ ਕਲਾ
ਘਬਰਾਹਟ ਹੋਣ ਲੱਗ ਜਾਂਦੀ ਹੈ, ਗੁੱਸਾ ਆਉਂਦਾ, ਕਿਹਨੂੰ ਆਉਂਦਾ? ਰਾਗ ਭਰਦਾ, ਰੋਣ ਨੂੰ ਜੀ ਕਰਦਾ, ਕਿੱਦਾਂ ਕਰਦਾ? ਤਲੀਆਂ ਮੱਚਦੀਆਂ ਪੈਰਾਂ ਦੀਆਂ, ਪਿੰਡਾ ਮੱਚਣ ਲੱਗ ਜਾਂਦਾ, ਕਿੱਦਾਂ ਮੱਚਦਾ? ਫੇਰ ਕਈ ਵਾਰੀ ਆਵਾਜ਼ ਵਾਂਗੂ ਆਵਾਜ਼ ਵੱਜਦੀ ਹੈ, ਕਿਹਨੂੰ ਵੱਜਦੀ ਹੈ? ਜਿਵੇਂ ਕੋਈ ਜਨਾਨੀ ਆਵਾਜ਼ ਮਾਰਦੀ ਹੋਵੇ। ਮਾਤਾ ਕਲਕ ਨੂੰ ਛੇੜ
ਬੋਲ ਸੱਚੇ ਦਰਬਾਰ ਦੇ। ਉਹ ਜਦ ਮਈਆ ਸ਼ਬਦ ਵੀ ਮੈਂ ਸ਼ੁਰੂ ਕੀਤਾ ਜਵਾਲਾ ਦਾਤੀਏ ਪਿੰਡੀਆਂ ਪਰ ਪਰ ਪਿਆਲੇ ਨੀ ਮਈਏ। ਸੁੱਤੀ ਨੂੰ ਜਗਾਰਾ, ਸੁੱਤੀ ਨੂੰ ਜਗਾਰਾ, ਸੁੱਤੀ ਨੂੰ ਜਗਾਰਾ, ਜਾਗੋ ਮਾਈ।
ਫੋਨ ਚ ਪੁੱਛਦਾ ਸਪਰੇਅ ਵੀ ਕੀ ਲੱਗਦਾ ਹੈ, ਕਿਹਦਾ ਬੋਸਾ ਤੇ ਕਿੱਥੋਂ ਆਇਆ? ਕਿੰਨਾ ਟਾਈਮ ਹੋ ਗਿਆ? ਗੱਭਰੂ ਨੌਜਵਾਨ ਸੀਗਾ, ਘਰੋਂ ਬਾਹਰ ਮਰ ਗਿਆ ਖੇਤ ਦੇ ਵਿੱਚ। ਬੋਲੋ, ਸੱਚ ਹੈ?
ਸਹੀ ਹੈ ਬਾਬਾ।
ਸੁਣ।